ਤੁਸੀਂ ਹੁਣੇ ਨਾ ਇੰਪਰੋਵਾਈਜ਼ੇਸ਼ਨ ਦੀ ਗੱਲ ਕਰ ਰਹੇ ਸੀ, ਕੁਝ ਹਿੱਟ ਫਿਲਮਾਂ ਤੁਸੀਂ ਦਿੱਤੀਆਂ ਨੇ ਔਰ ਇੰਪਰੋਵਾਈਜ਼ ਕਰਕੇ ਦਿੱਤੀਆਂ ਨੇ, ਬਟ ਬਹੁਤ ਹੀ ਜ਼ਿਆਦਾ ਸੈਡਨ ਹੈ ਸਾਡੇ ਲਈ ਕਿ ਭੱਲਾ ਸਾਹਿਬ, ਉਹਨਾਂ ਦੇ ਨਾਲ ਜੋ ਤੁਹਾਡੀ ਜੁਗਲਬੰਦੀ ਸੀ, ਮੈਂ ਹਮੇਸ਼ਾ ਸੁਣਦੀ ਸੀ ਕਿ ਔਨ Set ਚੀਜ਼ਾਂ ਕਿਤੇ ਦੀ ਕਿਤੇ ਪਹੁੰਚ ਗਈਆਂ, ਬਟ ਅਨਫੋਰਚੂਨੇਟਲੀ ਤੁਹਾਡੀ ਹੁਣ 4 ਵੀ ਆਣੀ ਹੈ carry on the next, but he is no more. ਇੱਕ ਆਰਟਿਸਟ ਲਈ, ਇੱਕ ਦੋਸਤ ਲਈ, ਇੱਕ ਭਰਾ ਲਈ ਕਿੱਦਾਂ ਦਾ ਲਾਸ ਹੁੰਦਾ ਹੈ ਜਦੋਂ ਤੁਹਾਨੂੰ ਪਤਾ ਹੈ ਕਿ ਚੀਜ਼ਾਂ ਕਰਨੀਆਂ ਹੈਗੀਆਂ ਪਰ ਨਾਲ ਦਾ ਪਾਰਟਨਰ ਹੀ ਨਹੀਂ ਹੈ?
ਦੇਖੋ, ਇਹ ਭੱਲਾ ਸਾਹਿਬ ਤੇ ਮੈਂ ਜਿਹੜੀ ਇੰਪਰੋਵਾਈਜ਼ੇਸ਼ਨ ਦੀ ਗੱਲ ਕੀਤੀ ਨਾ, he was king of the improvisation. ਉਹਨਾਂ ਜਿੰਨੀ ਇੰਪਰੋਵਾਈਜ਼ੇਸ਼ਨ ਕੋਈ ਨਹੀਂ ਕਰ ਸਕਦਾ ਔਰ ਹਰ ਲਾਈਨ ਤੇ ਉਹਨਾਂ ਕੋਲ ਇੰਪਰੋਵਾਈਜ਼ੇਸ਼ਨ ਹੈ। ਮੈਂ ਹਾਲਾਂਕਿ ਕਈ ਲਾਈਨਾਂ ਤੇ ਫਸ ਜਾਂਦਾ ਕਿ ਨਹੀਂ ਤੇ ਇੰਪਰੋਵਾਈਜ਼ ਨਾ ਕਰੀਏ, ਲਾਈਨ ਅੱਛੀ ਹੈ, ਪਰ ਭੱਲਾ ਸਾਹਿਬ ਨੂੰ ਸਕੂਨ ਨਹੀਂ ਸੀ ਆਉਂਦਾ, ਉਹ ਤੇ ਇੰਪਰੋਵਾਈਜ਼ ਕਰਨਾ ਹੀ ਕਰਨਾ। ਉਹਦੇ ਚੋਂ ਇੱਕ ਜਿਹੜਾ ਭੱਲਾ ਇਫੈਕਟ ਹੈ ਨਾ, ਉਹ ਨਜ਼ਰ ਆਉਣਾ ਚਾਹੀਦਾ ਹਰ ਲਾਈਨ 'ਚ। ਜਿਹਨੂੰ ਮੈਂ ਇੱਕ ਟਰਮ 'ਚ ਕਹਾਂ ਤੇ ਭੱਲਾਇਜ਼ਮ ਨਜ਼ਰ ਆਉਣਾ ਚਾਹੀਦਾ ਹਰ ਉਹਨਾਂ ਦੇ ਇੱਕ ਲਾਈਨ ਦੇ ਵਿੱਚੋਂ ਪਤਾ ਲੱਗਣਾ। ਉਹ ਇੰਨਾ ਇੰਪਰੋਵਾਈਜ਼ ਕਰਨ ਦੇ ਸ਼ੌਕੀਨ ਸੀ। ਸਾਡੀ ਕਈ ਵਾਰੀ ਲੜਾਈ ਹੋ ਜਾਣੀ Set ਤੇ, ਬਹਿਸ ਹੋਣੀ, ਜਾ ਕੇ ਡਾਇਰੈਕਟਰ ਨੂੰ ਕਹਿ ਦੇਣਾ ਵੀ ਯਾਰ ਭੱਲਾ ਸਾਹਿਬ ਹਟਦੇ ਨਹੀਂ, ਉਹ ਫਿਰ ਦੋ ਲਾਈਨਾਂ ਵਿੱਚ ਉਹਨਾਂ ਨੇ ਪਾ ਲਈਆਂ। ਉਹਨਾਂ ਨੇ ਆ ਜਾਣਾ, ਉਹ ਯਾਰ ਫਿਰ ਕੀ ਹੋ ਗਿਆ, ਤੂੰ ਪਤਾ ਉਹ ਯਾਰ ਤੂੰ ਐਂ ਕਰ, ਤੂੰ ਉਹਨਾਂ ਸਾਨੂੰ ਮਨਾ ਲੈਣਾ, ਨਹੀਂ ਮੈਂ ਚੱਲ ਆਹ ਇੱਕ ਕੱਟ ਦੇਵਾਂ, ਆਹ ਤਾਂ ਮੈਂ ਬੋਲੂੰਗਾ, ਹਨਾ। ਸਾਰੀ ਅਸੀਂ ਸੀਰੀਅਸਲੀ ਲੜ ਪੈਣਾ, ਯਾਰ ਮੈਂ ਨਹੀਂ ਗੱਲ ਕਰਨੀ ਭੱਲਾ ਸਾਹਿਬ ਨਾਲ, ਗੱਲ ਆ ਕੋਈ ਯਾਰ, ਸਾਰਾ ਸੀਨ ਚੇਂਜ ਕਰਤਾ, ਹਨਾ। ਬਟ ਮੈਂ ਐਟ the same time ਉਹਨਾਂ ਦੀ ਰਿਸਪੈਕਟ ਇੰਨੀ ਕਰਦਾ ਸੀ ਇਸ ਗੱਲ ਦੀ ਵੀ, ਉੱਦਾਂ ਤਾਂ ਹੈ ਹੀ ਸੀ ਕਿ ਬੰਦਾ ਆਪਣੇ ਕੰਮ ਨੂੰ ਕਿੰਨਾ ਡੈਡੀਕੇਟਿਡ ਹੈ ਯਾਰ, ਉਹਨੂੰ ਚੈਨ ਨਹੀਂ ਆ ਰਿਹਾ ਕਿ ਮੈਂ ਹੋਰ ਇਹਦੇ 'ਚ ਕੀ ਵਧੀਆ ਕਰ ਦਿਆਂ। ਇਹ ਉਹਨਾਂ ਤੋਂ ਸਿੱਖਣ ਵਾਲੀ ਚੀਜ਼ ਸੀ। ਔਰ ਅੱਜ ਅਸੀਂ, ਤੁਸੀਂ ਪੁੱਛਿਆ ਕਿਵੇਂ ਫੀਲ ਹੁੰਦਾ, ਉਹ ਉੱਦਾਂ ਹੀ ਹੈ ਜੀ ਕਿ ਮੰਜੀ ਦੇ ਚਾਰ ਪਾਵੇ ਹੁੰਦੇ ਨੇ ਤੇ ਜੇ ਕੈਰੀ ਔਨ ਜੱਟਾ ਦੀ ਗੱਲ ਕਰੀਏ ਤੇ ਵਿੱਚੋਂ ਕੋਈ ਪਾਵਾ ਹੀ ਲਾਹ ਕੇ ਲੈ ਗਿਆ ਕੋਈ, ਤੇ ਅਸੀਂ ਕਿੱਦਾਂ ਉਹਦੇ ਤੇ ਸਰਵਾਈਵ ਕਰਨਾ, ਇਹ ਉਹ ਵਾਲਾ ਫੀਲ ਹੈ ਸਾਡੇ ਤੇ। ਬਟ ਇਹ ਹੈ ਕਿ ਸਾਡੀ ਲਾਈਨ 'ਚ ਇੱਕ ਗੱਲ ਕਹਿੰਦੇ ਆ ਕਿ ਸ਼ੋਅ ਮਸਟ ਗੋ ਔਨ। ਉਹ।